Vasu ji, Saturday morning ਜਦੋਂ ਆਪਾਂ, I think ਆਪਣੇ ਇੱਥੇ ਅਰਲੀ ਮਾਰਨਿੰਗ ਹੀ ਸੀ ਜਾਂ ਬੋਇੰਗ ਸੱਤ ਤਿੰਨ ਸੱਤ ਨੌਂ Max ਜਿਹੜਾ ਇਹਦਾ ਜੈਟ ਆ, ਅਲਾਸਕਾ ਏਅਰਲਾਈਨਸ ਦੀ ਫਲਾਈਟ ਸੀ, ਓਰੇਗਨ ਤੋਂ ਕੈਲੀਫੋਰਨੀਆ ਇਹ ਫਲਾਈਟ ਜਾ ਰਹੀ ਸੀ। ਅਜੇ ਥੋੜ੍ਹਾ ਜਿਹਾ ਹੀ ਛੇ ਮਿੰਟ ਹੀ ਹੋਏ ਸੀ ਇਹਨਾਂ ਨੂੰ ਟੇਕ ਆਫ ਕੀਤਿਆਂ। ਇਹਦਾ ਇੱਕ ਜਿਹੜਾ ਹਿੱਸਾ ਸੀਗਾ ਜਹਾਜ਼ ਦਾ, ਉਹ ਸੈਪਰੇਟ ਹੋ ਕੇ ਉੱਡ ਗਿਆ। ਜਿਹੜੀ ਜਿਹੜਾ ਫਿਊਜ਼ਲੇਜ ਦਾ ਹਿੱਸਾ ਸੀ, ਉਹ ਸੈਪਰੇਟ ਹੋ ਕੇ ਥੱਲੇ ਡਿੱਗ ਗਿਆ ਕਿਤੇ, ਤੇ ਜਹਾਜ਼ ਅਜੇ ਹਵਾ ਦੇ ਵਿੱਚ ਆ, ਕੇਬਿਨ ਡੀਪ੍ਰੈਸ਼ਰਾਈਜ਼ ਹੋ ਗਿਆ। ਆਫ ਕੋਰਸ ਪਾਇਲਟ ਨੇ ਫਿਰ ਏਅਰਪੋਰਟ ਨੂੰ ਕੰਟੈਕਟ ਕੀਤਾ ਕਿ ਉਹਨਾਂ ਨੂੰ ਵਾਪਸ ਮੁੜਨਾ ਪਏਗਾ। ਖੁਸ਼ਕਿਸਮਤੀ ਇਹਦੇ ਵਿੱਚ ਇਹ ਆ ਕਿ ਜਿੰਨੇ ਵੀ ਜਹਾਜ਼ ਦੇ ਵਿੱਚ ਯਾਤਰੀ ਤੇ ਕਰੂ ਮੈਂਬਰ ਮੌਜੂਦ ਸੀਗੇ, ਉਹ ਸਾਰੇ ਦੇ ਸਾਰੇ ਸੁਰੱਖਿਅਤ ਨੇ। ਜਿਹੜਾ ਜਹਾਜ਼ ਦਾ ਹਿੱਸਾ ਟੁੱਟ ਕੇ ਡਿੱਗਿਆ ਵੀ ਸੀ, ਉਹ ਵਾਲਾ ਹਿੱਸਾ ਵੀ ਪਹਿਲਾਂ ਉਹਦੀ ਭਾਲ ਚੱਲਦੀ ਰਹੀ, ਕਹਿੰਦੇ ਯੈਸਟਰਡੇ ਕੱਲ੍ਹ ਉਹ ਮਿਲ ਗਿਆ। ਓਰੇਗਨ ਦੇ ਵਿੱਚ ਕਹਿੰਦੇ ਇੱਕ ਟੀਚਰ ਨੇ ਉਹਨਾਂ ਦੇ ਘਰ ਦੇ ਬੈਕਯਾਰਡ ਦੇ ਵਿੱਚ ਡਿੱਗਿਆ ਹੋਇਆ ਸੀ ਉਹ ਜਿਹੜਾ broken off portion of the plane, ਉਹਦੇ ਕਰਕੇ ਵੀ ਕਿਸੇ ਨੂੰ ਸੱਟ ਨਹੀਂ ਲੱਗੀ ਥੈਂਕਫੁਲੀ।
ਉਹਦੇ ਨਾਲ ਕਹਿੰਦੇ ਮੋਬਾਈਲ ਫੋਨ ਵੀ ਲੱਭਿਆ ਇੱਕ, ਤੇ ਮੋਬਾਈਲ ਫੋਨ ਦੇ ਵਿੱਚ ਚਾਰਜਰ ਲੱਗਿਆ ਹੋਇਆ ਸੀ, ਤੇ ਉਹ ਕਹਿੰਦੇ ਕਿ ਚਾਰਜਰ ਦਾ ਜਿਹੜਾ ਉੱਪਰਲਾ ਹਿੱਸਾ ਹੁੰਦਾ, ਜਿਹੜਾ ਪਿੰਨ ਹੁੰਦਾ, ਉਹ ਫੋਨ ਦੇ ਵਿੱਚ ਹੀ ਸੀ, ਤਾਰ ਨਾਲ ਟੁੱਟ ਕੇ, ਤੁਸੀਂ ਦੇਖੋ ਫੋਰਸ ਕਿੰਨਾ ਹੋਏਗਾ ਕਿ ਚਾਰਜਰ ਦੀ ਤਾਰ ਟੁੱਟ ਕੇ ਜਿਹੜਾ ਪਿੰਨ ਸੀਗਾ ਉਹ ਫੋਨ ਦੇ ਅੰਦਰ ਹੀ ਇਨਸਰਟਡ ਹੈ, ਤੇ ਫੋਨ ਥੱਲੇ ਜਾ ਕੇ ਡਿੱਗਿਆ।
ਮੋਬਾਈਲ ਫੋਨ ਵੀ ਲੱਭਿਆ। ਹੂੰ ਹਾਂਜੀ ਜੀ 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 ਜੀ
It was an iPhone, iPhone ਦੀ ਮਸ਼ਹੂਰੀ ਵੀ ਹੋ ਗਈ, ਉਹ ਚੱਲਦਾ ਹੀ ਸੀ, ਟੁੱਟਿਆ ਨਹੀਂ।
ਹੂੰ ਹੂੰ ਹੂੰ
ਤੇ ਇਹ ਜਿਹੜਾ ਜਹਾਜ਼ ਜਦੋਂ ਇਹ ਜਦੋਂ ਉਹਦਾ ਇੱਕ ਹਿੱਸਾ ਖੁੱਲ੍ਹ ਹੀ ਗਿਆ, ਅਸੀਂ ਜਦੋਂ ਕਹਿੰਦੇ ਨਾ ਉਹਦਾ ਕੰਪੋਨੈਂਟ ਥੱਲੇ ਡਿੱਗ ਗਿਆ, ਕੋਈ ਸੋਚੇਗਾ ਵੀ ਕੋਈ ਛੋਟੀ ਮੋਟੀ ਕੋਈ ਚੀਜ਼ ਉਹਦੀ ਥੱਲੇ ਡਿੱਗ ਗਈ ਆ, ਉਹ ਪੂਰੇ ਦਾ ਪੂਰਾ ਇੱਕ ਉਹ ਜਹਾਜ਼ ਖੁੱਲ੍ਹ ਹੀ ਗਿਆ।
ਜੀ ਜੀ ਫ਼ਰਿੱਜ ਦੇ ਸਾਈਜ਼ ਦਾ,
ਤੁਸੀਂ ਸਮਝ ਲਓ ਵੀ ਜਿਹੜਾ ਉਹਦਾ ਐਮਰਜੈਂਸੀ ਡੋਰ ਹੈ, ਜਿਵੇਂ ਉਹ ਸਾਰਾ ਥੱਲੇ ਡਿੱਗ ਜਾਵੇ, ਯੈਸ, ਉਹਦੇ ਵਿੱਚ ਹੋਲ ਹੋ ਗਿਆ ਪੂਰੇ ਜਹਾਜ਼ ਦੇ ਵਿੱਚ।
ਸਾਈਜ਼ ਆਫ ਅ ਰੈਫਰੀਜਰੇਟਰ ਜਿਹੜਾ ਹੋਲ ਆ ਜੀ ਜੀ
ਤੇ ਜਿਹੜੇ ਆਕਸੀਜਨ ਮਾਸਕ ਹੁੰਦੇ ਨੇ ਉਹ ਪਹਿਨਣੇ ਪਏ, ਕਿਉਂਕਿ ਜਿਹੜਾ ਕੇਬਿਨ ਉਹ ਡੀਪ੍ਰੈਸ਼ਰਾਈਜ਼ ਹੋ ਗਿਆ।
ਜੀ ਜੀ
ਤੇ so it was a very serious thing.
ਜੀ
ਤੇ ਕਿਸਮਤ ਦੀ ਗੱਲ ਇਹ ਸੀ ਕਿ ਉਹ ਜਹਾਜ਼ ਜਿੱਥੇ ਉਹ ਖੁੱਲਿਆ ਜਹਾਜ਼, ਉਹਦੇ ਬਿਲਕੁਲ ਨਾਲ ਦੀ ਸੀਟ ਖਾਲੀ ਸੀ, ਤੇ ਉੱਥੇ ਕੋਈ ਨਾਲ ਦੀ ਸੀਟ ਤੇ ਬਿਲਕੁਲ ਨਹੀਂ ਸੀ ਬੈਠਿਆ।
ਹੂੰ ਜੀ। ਅੱਛਾ, ਹੁਣ ਕਈਆਂ ਦੇ ਲਾਈਕ you said ਹੈ ਨਾ, ਕੁਝ ਸੈੱਲ ਫੋਨ ਸੀਗੇ, ਉਹ ਜਦੋਂ ਇੱਦਾਂ ਨਿਕਲ ਗਏ, ਇੱਕ ਕਹਿੰਦੇ ਇੱਕ there was a mother, ਆਪਣੇ ਬੱਚੇ ਨੂੰ ਕਹਿੰਦੇ ਉਹ ਫੜ ਕੇ ਬੈਠੇ ਰਹੇ ਸੋ that ਕਿਤੇ ਇੱਦਾਂ ਨਾ ਹੋਵੇ ਕਿ ਡੀਪ੍ਰੈਸ਼ਰਾਈਜੇਸ਼ਨ ਕਰਕੇ the baby could have gotten sucked out.
ਹਾਂ, ਹੂੰ,
Vasu ji, ਬਹੁਤ ਕਈ ਲੋਕਾਂ ਨੇ ਆਪੋ ਆਪਣੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ, ਪਿਆਰਿਆਂ ਨੂੰ ਸੁਨੇਹੇ ਭੇਜਤੇ, ਕਈਆਂ ਨੂੰ ਲੱਗਿਆ ਵੀ ਕਿਤੇ ਇੱਥੇ, ਮਤਲਬ ਬਹੁਤ it was a very serious concerning situation.
ਜੀ ਜੀ ਜੀ। so
ਅੱਛਾ, ਜਹਾਜ਼ ਵੀ ਨਵਾਂ, ਇੱਦਾਂ ਨਹੀਂ ਵੀ ਪੁਰਾਣਾ ਜਹਾਜ਼ ਨਹੀਂ ਸੀ, ਹਜੇ ਤਕਰੀਬਨ ਕੁਝ ਹਫ਼ਤੇ ਪਹਿਲਾਂ ਹੀ ਇਸ ਨੂੰ ਸਰਵਿਸ ਦੇ ਵਿੱਚ ਲਿਆਂਦਾ ਗਿਆ ਸੀ।
ਹਾਂ,
ਹੁਣ ਵਾਸੂ ਜੀ ਖਬਰਾਂ ਇਹ ਵੀ ਆ ਰਹੀਆਂ ਨੇ, ਕਹਿੰਦੇ ਬੀਤੇ ਦਿਨੀ ਤਿੰਨ ਅਜਿਹੀਆਂ ਫਲਾਈਟ ਸੀਗੀਆਂ, ਇੱਕ ਦਸੰਬਰ ਮਹੀਨੇ ਸੀ, ਦੋ ਸੀਗੀਆਂ ਜਨਵਰੀ ਦੇ ਵਿੱਚ। ਇਸ ਜਹਾਜ਼ ਨੂੰ ਕਹਿੰਦੇ ਹਵਾਈ ਦੇ ਵਾਸਤੇ ਫਲਾਈ ਨਹੀਂ ਸੀ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਤਿੰਨ ਫਲਾਈਟਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵਾਰਨਿੰਗ ਲਾਈਟ ਆਈ ਸੀ ਜਿਹੜੀ ਕਿ ਡੀ ਪ੍ਰੈਸ਼ਰਾਈਜੇਸ਼ਨ ਦੀ ਦਾ ਖਤਰਾ ਦਰਸਾਉਂਦੀ ਸੀ।
ਸੋ ਹੁਣ ਉਸ ਚੀਜ਼ ਦੀ ਸਾਰੀ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿੰਨੇ ਵੀ Boeing seven three seven three seven Max nine jets ਨੇ, ਉਹਨਾਂ ਨੂੰ ਗਰਾਊਂਡ ਕਰ ਦਿੱਤਾ ਗਿਆ।
ਯਾ, ਸੋ ਜਿਹੜੇ ਇਹ ਤਕਰੀਬਨ ਇੱਕ ਸੌ ਇਕਹੱਤਰ ਜੈਟਸ ਨੇ total, not just with Alaska, Alaska ਦੇ ਕੋਲ ਪੈਂਹਠ ਨੇ ਤੇ ਟੋਟਲ ਇੱਕ ਸੌ ਇਕਹੱਤਰ ਜਿਹੜੇ ਜੈਟਸ ਗਰਾਊਂਡ ਕੀਤੇ ਗਏ ਸੀ, ਉਹਨਾਂ ਵਿੱਚੋਂ ਅਠਾਰਾਂ ਜੈਟਸ ਨੂੰ ਦੁਬਾਰਾ ਚਲਾਉਣ ਦੀ ਇਜਾਜ਼ਤ ਮਿਲੀ ਸੀ ਤੇ ਉਹ ਫਿਰ ਉਹ ਵੀ ਜਿਹੜਾ ਆਰਡਰ ਹੈ ਦੁਬਾਰਾ ਐਫ ਏ ਏ ਵੱਲੋਂ ਆਇਆ, ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਵੱਲੋਂ, ਤੇ ਐਤਵਾਰ ਨੂੰ ਇਹ ਦੱਸਿਆ ਗਿਆ ਕਿ ਉਹ ਦੁਬਾਰਾ ਤੋਂ ਗਰਾਊਂਡ ਕਰ ਦਿੱਤੇ ਗਏ ਨੇ ਜਹਾਜ਼, ਕਹਿੰਦੇ ਹੋਰ ਇੰਸਪੈਕਸ਼ਨ ਕਰਨ ਦੀ ਲੋੜ ਆ।
ਜੀ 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 ਹੂੰ ਜੀ ਜੀ
ਇਹ ਜਦੋਂ ਸਾਰਾ ਵਿਜੇ ਜੀ ਇਹ ਵਾਕਿਆ ਵਾਪਰਿਆ, ਜਦੋਂ ਇਹ ਫਲਾਈਟ ਜਾ ਰਹੀ ਸੀ ਪੋਰਟਲੈਂਡ ਤੋਂ, ਇਹ ਜਾ ਰਹੀ ਸੀ ਓਨਟਾਰੀਓ ਕੈਲੀਫੋਰਨੀਆ, ਤੇ ਇਹ ਫਲਾਈਟ ਵਾਪਸ, ਸੋ ਜਿਵੇਂ ਤੁਸੀਂ ਦੱਸਿਆ ਛੇ ਮਿੰਟ ਹੋਏ ਸੀ ਉਡਾਨ ਭਰੇ ਨੂੰ, ਤੇ ਜ਼ਮੀਨ ਤੋਂ ਇਹ ਏਅਰਕ੍ਰਾਫਟ ਤਕਰੀਬਨ ਚਾਰ ਪੁਆਇੰਟ ਅੱਠ ਕਿਲੋਮੀਟਰ ਉੱਪਰ ਸੀ।
ਹੂੰ ਕੈਲੀਫੋਰਨੀਆ ਜੀ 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 ਜੀ
ਸੋ ਜਿਹੜਾ ਕਰੂਜ਼ ਆਲਟੀਟਿਊਡ ਹੁੰਦਾ ਉੱਥੇ ਨਹੀਂ ਸੀ ਪਹੁੰਚਿਆ।
ਜੀ ਪੈਂਤੀ ਹਜ਼ਾਰ।
ਇਹ ਬੜਾ ਇੱਕ ਬਚਾਅ ਸੀਗਾ ਇਸ ਗੱਲ ਨੂੰ ਲੈ ਕੇ ਕਿ ਉਸ ਜਿਹੜੇ ਵੀ ਸਾਰੇ ਪੈਸੇਂਜਰ ਸੀਗੇ, they all had their seat belts intact, ਸੀਟ ਬੈਲਟ ਵਾਲਾ ਸਾਈਨ ਅਜੇ ਗਿਆ ਨਹੀਂ ਸੀ, ਤੇ ਕੋਈ ਵੀ ਜਿਹੜੇ ਕਰੂ ਮੈਂਬਰਸ ਜਾਂ ਕੋਈ ਵੀ ਪੈਸੇਂਜਰਸ ਉਹ ਜਹਾਜ਼ ਦੇ ਵਿੱਚ ਤੁਰ ਫਿਰ ਨਹੀਂ ਸੀ ਰਹੇ।
ਜੀ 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 ਹੂੰ ਜੀ ਜੀ ਤੁਰ ਫਿਰ ਨਹੀਂ ਸੀ ਰਹੇ।
ਜੇ ਕੋਈ ਤੁਰ ਫਿਰ ਰਿਹਾ ਹੁੰਦਾ ਤੇ ਉਹਨੇ ਪ੍ਰੈਸ਼ਰ ਡੀਪ੍ਰੈਸ਼ਰਾਈਜ਼ ਜਦੋਂ ਹੋਇਆ ਕੇਬਿਨ ਨਾਲ ਬਾਹਰ ਚੱਲ ਜਾਣਾ ਸੀ।
ਜੀ ਇਹ ਬਹੁਤ ਰਿਸਕੀ ਬਹੁਤ ਰਿਸਕੀ ਸਿਚੁਏਸ਼ਨ ਹੋ ਸਕਦੀ ਸੀ।
ਬਚਾਅ ਹੋਇਆ।
ਮਤਲਬ ਇਹ ਤੁਸੀਂ ਕਹਿ ਲਓ ਵੀ ਇਹ ਕਰਾਮਾਤ ਹੀ ਹੋਈ ਹੈ, ਸਪੈਸ਼ਲੀ ਵਾਸੂ ਜੀ ਜਿਹੜਾ ਜਹਾਜ਼ ਦਾ ਪੋਰਸ਼ਨ ਟੁੱਟ ਕੇ ਜਿਹੜਾ ਡਿੱਗਿਆ ਥੱਲੇ, ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਆ ਕੇ ਡਿੱਗਿਆ, ਉਹਦੇ ਨਾਲ ਵੀ ਕਿਸੇ ਨੂੰ ਬੜੀ ਗੰਭੀਰ ਸੱਟ ਫੇਟ ਲੱਗ ਸਕਦੀ ਸੀ।
ਹੂੰ ਹੂੰ
ਅੱਛਾ, ਹੁਣ ਜਿਵੇਂ ਤੁਸੀਂ ਦੱਸਿਆ ਵੀ ਸਾਰੇ ਦੇ ਸਾਰੇ ਜਿਹੜੇ ਇੱਕ ਸੌ ਇਕਹੱਤਰ ਜਹਾਜ਼ ਨੇ ਮੈਕਸ ਨਾਈਨ ਬੋਇੰਗ ਦੇ, ਉਹਨਾਂ ਨੂੰ ਹੁਣ ਗਰਾਊਂਡ ਕਰ ਦਿੱਤਾ ਗਿਆ। ਅੱਛਾ, ਇਹਦੇ ਕਰਕੇ ਫਲਾਈਟਸ ਬੜੀਆਂ ਕੈਂਸਲ ਹੋਈਆਂ ਯੂਨਾਈਟਿਡ, ਕਿਉਂਕਿ ਯੂਨਾਈਟਿਡ ਏਅਰਲਾਈਨਸ ਕੋਲ ਵੀ ਤਕਰੀਬਨ ਉਣਾਸੀ ਇਹ ਜਹਾਜ਼ ਹੈਗੇ ਨੇ, ਉਹਨਾਂ ਨੇ ਵੀ ਵੀਕਐਂਡ 'ਤੇ ਆਪਣੀਆਂ ਕਈ ਫਲਾਈਟਸ ਕੈਂਸਲ ਕੀਤੀਆਂ। ਅਲਾਸਕਾ ਏਅਰਲਾਈਨਸ ਨੂੰ ਵੀ ਕਈ ਫਲਾਈਟਾਂ ਆਪਣੀਆਂ ਰੱਦ ਕਰਨੀਆਂ ਪਈਆਂ ਨੇ। ਘੱਟੋ ਘੱਟ ਤੇਈ ਤੋਂ ਪੱਚੀ ਹਜ਼ਾਰ ਮੁਸਾਫਰ ਨੇ ਜਿਨ੍ਹਾਂ ਦੀਆਂ ਫਲਾਈਟਸ ਪਿਛਲੇ ਦਿਨਾਂ ਦੇ ਵਿੱਚ ਸੈਟਰਡੇ ਤੋਂ ਲੈ ਕੇ ਹੁਣ ਤੱਕ ਇਸ ਚੀਜ਼ ਕਰਕੇ ਇੰਪੈਕਟ ਹੋਈਆਂ ਨੇ। ਜਿਹੜਾ ਇਹ ਵਾਸੂ ਜੀ ਇਹ ਜਿਹੜਾ ਫਿਊਜ਼ਲੇਜ ਦਾ ਹਿੱਸਾ ਸੀ, ਜਾਂ ਫਿਰ ਪੂਰੀ ਦੀ ਪੂਰੀ ਜਿਹੜੀ ਫਿਊਜ਼ਲੇਜ ਆ, ਉਹ ਸਪਿਰਿਟ ਐਰੋ ਸਿਸਟਮ ਨਾਮ ਦੀ ਕੰਪਨੀ ਵੱਲੋਂ ਤਿਆਰ ਕੀਤੀ ਗਈ, ਜਿਹੜੀ ਕਿ ਦੋ ਹਜ਼ਾਰ ਪੰਜ ਦੇ ਵਿੱਚ ਬੋਇੰਗ ਤੋਂ ਅਲੱਗ ਇੱਕ ਸੈਪਰੇਟ ਕੰਪਨੀ ਉਹ ਬਣ ਗਈ ਸੀ। ਸੋ ਹੁਣ ਇਹਨੂੰ ਲੈ ਕੇ ਪੂਰੀ ਤਫਤੀਸ਼ ਵਗੈਰਾ ਚੱਲਦੀ ਪਈ ਆ, ਤੇ ਬੋਇੰਗ ਦੀਆਂ ਜਿਹੜੀਆਂ ਸਮੱਸਿਆਵਾਂ ਬੀਤੇ ਸਮੇਂ ਦੇ ਵਿੱਚ ਸਾਹਮਣੇ ਆਈਆਂ ਨੇ, ਇਹ ਉਹਦੇ ਵਿੱਚ ਇੱਕ ਨਵਾਂ ਚੈਪਟਰ ਜੁੜ ਗਿਆ। ਵੀਹ ਸੌ ਅਠਾਰਾਂ ਉੱਨੀ ਦੇ ਵਿੱਚ ਵਾਸੂ ਜਿਹੜੇ ਦੋ ਜਹਾਜ਼ ਕ੍ਰੈਸ਼ ਹੋਏ ਸੀ, ਇੱਕ ਸੀਗਾ ਉਹ ਲਾਇਨ ਏਅਰ ਇੰਡੋਨੇਸ਼ੀਆ, ਦੂਜਾ ਸੀ ਇਥੀਓਪੀਅਨ ਏਅਰਲਾਈਨਸ ਦਾ, ਜਿਹਦੇ ਵਿੱਚ ਕਿ ਆਹ ਜਿਹੜੀ ਨਵੀਂ ਟੈਕਨੋਲੋਜੀ ਮੈਕਸ ਜੈਟਸ ਦੇ ਵਿੱਚ ਜਿਹੜੀਆਂ ਨੇ ਪਾਈ ਸੀ, ਜਿਹੜਾ ਪਲੇਨ ਫਿਰ ਨੋਜ਼ ਡਾਈਵ ਕਰਨ ਲੱਗ ਗਿਆ ਸੀ।
ਆਟੋ ਪਾਇਲਟ ਜਿਹੜੀ ਉਹ ਸੀ, ਕਰੂਜ਼ ਵਾਲੀ ਜਿਹੜੀ ਉਹ ਸੀਗੀ, ਜਿਹੜਾ ਨੈਵੀਗੇਸ਼ਨ ਦਾ ਉਹਦਾ ਸੀਗਾ ਉਹ ਆਟੋ ਹੁੰਦੀ ਸੀ, ਤੇ ਉਹਨੂੰ ਫਿਰ ਟੇਕ ਓਵਰ ਕਰਨਾ ਫॉर the ਪਾਇਲਟ, ਉਹ ਉਹਦੇ ਵਿੱਚ ਦਿੱਕਤ ਆ ਰਹੀ ਸੀ।
ਜੀ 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 ਪਾਇਲਟ ਦਿੱਕਤ ਆ ਰਹੀ ਸੀ। ਸੋ ਉਹ ਪਹਿਲਾਂ ਬੋਇੰਗ ਦੀਆਂ ਸਮੱਸਿਆਵਾਂ ਪਹਿਲਾਂ ਉੱਥੋਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਹੁਣ ਜਿਹੜਾ ਆਹ ਮੈਕਸ jets ਦੇ ਵਿੱਚ ਹੁਣ ਆਹ ਜਿਹੜੀ ਸਮੱਸਿਆ ਪਈ ਆ, ਇਹਨੇ ਦੁਬਾਰਾ ਤੋਂ ਇੱਕ ਵਾਰ ਬੜਾ ਸਹਿਮ ਪੈਦਾ ਕਰਤਾ। ਹਾਂ, ਕੈਨੇਡੀਅਨ ਏਅਰਲਾਈਨਸ ਨੇ ਇਹ ਗੱਲ ਜ਼ਰੂਰ ਤਸਦੀਕ ਕੀਤੀ ਆ ਕਿ ਉਹਨਾਂ ਵੱਲੋਂ ਬੋਇੰਗ ਸੱਤ ਸੌ ਸੱਤਰ Max ਨੌਂ jets ਇਸਤੇਮਾਲ ਨਹੀਂ ਕੀਤੇ ਜਾਂਦੇ। ਕੈਨੇਡੀਅਨ ਏਅਰਲਾਈਨਸ ਵੱਲੋਂ ਮੈਕਸ ਅੱਠ ਜਿਹੜੇ jets ਨੇ ਉਹ ਵਰਤੇ ਜਾਂਦੇ ਨੇ।
ਯਾ ਤੇ ਜਿਹੜੀ ਗੱਲ ਆ ਬੋਇੰਗ ਦੀ, ਬੋਇੰਗ ਦੀ ਵਿਜੇ ਜੀ, ਉੱਥੇ ਲੌਬਿੰਗ ਬੜੀ ਸਟਰੋਂਗ ਹੈ ਅਮਰੀਕਾ ਦੇ ਵਿੱਚ ਤੇ ਅਮਰੀਕਨ ਸਰਕਾਰ ਦਾ ਹਮੇਸ਼ਾ ਤੋਂ ਹੀ ਸਮਰਥਨ ਰਿਹਾ ਬੋਇੰਗ ਨੂੰ।
ਜੀ। ਹੂੰ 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 ਹੂੰ
ਤੇ ਅਸੀਂ ਦੇਖਿਆ Boeing versus Airbus, Boeing versus Bombardier, ਜਿਹੜੇ ਵੀ ਕੋਈ ਡਿਸਪਿਊਟਸ ਹੁੰਦੇ, ਬੋਇੰਗ ਆਲਵੇਜ਼ ਪ੍ਰੀਵੇਲਸ।
ਯਾ ਯਾ ਬਿਲਕੁਲ।
ਤੇ ਇਸ ਵਾਰ ਵੀ ਐਫ ਏ ਏ ਵਾਲਿਆਂ ਨੇ ਭਾਵੇਂ ਉਹਨਾਂ ਨੂੰ ਗਰਾਊਂਡ ਜ਼ਰੂਰ ਕਰਾਇਆ, ਪਰ ਜਿਹੜੀ ਕੋਈ ਇਹਦੀ ਦੇਖਿਓ ਤੁਸੀਂ ਇਹਦੀ ਤਫਤੀਸ਼ ਵਗੈਰਾ ਹੋਏਗੀ ਤੇ ਬੋਇੰਗ ਨੂੰ ਕੁਝ you know ਹਾਂ, ਉਹ ਛੱਡ ਦਿੱਤਾ ਜਾਏਗਾ।
ਹੂੰ ਜੁਰਮਾਨੇ ਵਗੈਰਾ ਕਰਕੇ ਜਾਂ। ਪਰ ਗੱਲ ਇਹ ਹੈ ਨਾ ਵੈਸੇ ਜੀ, ਪਬਲਿਕ ਸੇਫਟੀ ਨੂੰ ਕੀ ਇਸ ਤਰ੍ਹਾਂ ਛਿੱਕੇ ਟੰਗਿਆ ਜਾ ਸਕਦਾ? ਬੋਇੰਗ ਦਾ ਜਿਹੜਾ ਸਟਾਕ ਹੈ ਉਹ ਆਲਰੇਡੀ ਤਕਰੀਬਨ ਸੱਤ ਪਰਸੈਂਟ ਡਾਊਨ ਹੋ ਚੁੱਕਾ, ਅਸਰ ਉੱਤੇ ਪੈਣਾ ਹੀ ਪੈਣਾ ਸੀ। ਪਰ I think ਵੱਡਾ ਸਵਾਲ ਹੋਣਾ ਬੋਇੰਗ ਦੀ ਆਨਗੋਇੰਗ ਰਿਲਾਇਬਿਲਿਟੀ ਦੇ ਉੱਪਰ, ਕੀ ਇਸ ਚੀਜ਼ ਨੂੰ ਲੋਕੀ ਛੇਤੀ ਭੁੱਲ ਜਾਣਗੇ, ਏਅਰਲਾਈਨ ਛੇਤੀ ਭੁੱਲ ਜਾਣਗੀਆਂ, ਜਾਂ ਫਿਰ ਜਿਹੜਾ ਇਹ ਇਹ ਮਸਲਾ it turns into something big. ਆਮ ਤੌਰ ਤੇ ਜਿੱਥੋਂ ਆਹ ਜਹਾਜ਼ ਦਾ ਪੋਰਸ਼ਨ ਪੀਸ ਟੁੱਟ ਕੇ ਡਿੱਗਿਆ, ਕਈ ਏਅਰਲਾਈਨਸ ਨੇ ਉਸੇ ਹੀ ਪੁਆਇੰਟ ਤੇ ਐਮਰਜੈਂਸੀ ਡੋਰ ਇੰਸਟਾਲ ਕੀਤਾ ਹੁੰਦਾ। ਇਸ ਜਹਾਜ਼ ਦੇ ਵਿੱਚ ਉੱਥੇ ਐਮਰਜੈਂਸੀ ਡੋਰ ਨਹੀਂ ਸੀ, ਇਹ ਗੱਲ ਕਨਫਰਮ ਹੋ ਚੁੱਕੀ ਹੋਈ ਆ। ਸੋ ਹੁਣ ਤਫਤੀਸ਼ ਵਗੈਰਾ ਹੋਊਗੀ। ਇਹ ਵੀ ਕਹਿੰਦੇ ਦੇਖਣਾ ਕਿ ਜਿਹੜਾ ਉਹ ਪਾਰਟਿਕੂਲਰ ਹਿੱਸਾ ਹੈ ਉਹਨੂੰ ਜਦੋਂ ਲਾਸਟ ਟਾਈਮ ਇਸ ਜਹਾਜ਼ ਦੀ ਮੇਨਟੇਨੈਂਸ ਹੋਈ ਸੀ ਤਾਂ ਉਹ ਕਿਹੜਾ ਮੁਲਾਜ਼ਮ ਸੀ, ਕਿਹੜਾ ਵਿਅਕਤੀ ਸੀ, ਕਿਹੜੀ ਟੀਮ ਸੀ ਜਿਸ ਨੇ ਕਿ ਉਸ ਦਾ ਨਿਰੀਖਣ ਵਗੈਰਾ ਕੀਤਾ ਸੀ। ਸੋ let's see, ਇਹਦੇ ਵਿੱਚੋਂ ਅਜੇ ਹੋਰ ਖਬਰਾਂ ਆਉਂਦੇ ਸਮੇਂ 'ਚ ਆਉਂਦੀਆਂ ਰਹਿਣਗੀਆਂ।